ਇੱਕ ਐਸਾ ਮੰਦਰ ਜਿੱਥੇ ਇਤਿਹਾਸ ਵੀ ਬੋਲਦਾ ਹੈ ਤੇ ਭਗਤੀ ਵੀ ਮਹਿਕਦੀ ਹੈ। ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਰ ਵਿੱਚ ਮਹਾਸ਼ਿਵਰਾਤਰੀ ਦਾ ਵਿਸ਼ਾਲ ਮੇਲਾ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਦੂਰ ਦੂਰ ਤੋਂ ਭਗਤ ਮੱਥਾ ਟੇਕਣ ਪੁੱਜ ਰਹੇ ਹਨ। ਇਸ ਮੌਕੇ ਦੀਆਂ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖੋ ਪੂਰੀ ਰਿਪੋਰਟ।
ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਕਿ ਸ਼ਿਵ ਪ੍ਰਾਚੀਨ ਮੰਦਿਰ ਆ। ਸੋ ਸਾਡੇ ਨਾਲ ਮੰਦਿਰ ਦੇ ਕੁਝ ਕਮੇਟੀ ਦੇ ਮੈਂਬਰ ਨੇ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਕੇ ਇਸ ਮੰਦਿਰ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਉਂਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼ੰਕਰ ਜੀ। ਆਪਾਂ ਜਿਸ ਜਗ੍ਹਾ ਖੜੇ ਆ, ਇਹ ਸ਼ਿਵ ਮੰਦਰ ਕਲਾਨੌਰ ਜ- Punjab, ਜ਼ਿਲ੍ਹਾ ਗੁਰਦਾਸਪੁਰ ਦਾ ਵਿੱਚ ਵਾਕਿਆ ਹੈ ਔਰ ਇਹ ਮੰਦਰ ਜਿਹੜਾ ਬਹੁਤ ਹੀ ਪ੍ਰਾਚੀਨ ਹੈ। ਇਸ ਦਾ ਇਤਿਹਾਸ ਇਹ ਹੈ ਕਿ ਜ- ਅਕਬਰ ਨੂੰ ਇੱਥੇ ਰਾਜਪੋਸ਼ ਤਾਜਪੋਸ਼ੀ ਹੋਈ ਸੀਗੀ ਚੌਦਾਂ ਸਾਲ ਦੀ ਉਮਰ 'ਚ, ਤੇ ਉਸ ਤੋਂ ਬਾਅਦ ਉਹ ਦਿੱਲੀ ਸ਼ਿਫਟ ਕਰ ਗਏ, ਪਰ ਇੱਥੇ ਉਹਨਾਂ ਦਾ ਗਵਰਨਰ ਬਹਿ- ਰਹਿ ਗਿਆ ਤੇ ਇਹਨਾਂ- ਇੱਥੇ ਉਹਨਾਂ ਦੇ ਰਸਾਲੇ ਆਉਂਦੇ ਸੀਗੇ ਤੇ ਇੱਥੇ ਜਿਸ ਜਗ੍ਹਾ ਇਹ ਸਾਰੀ ਉਦੋਂ ਉਜਾੜ ਹੁੰਦੀ ਸੀ, ਉਹਨਾਂ ਨੇ ਘੋੜੇ ਇੱਥੇ ਬੱਧੇ ਤੇ ਘੋੜੇ ਜਿਹੜੇ ਸੀ ਨਾ ਉਹ ਖੁੱਲ੍ਹ ਕੇ ਜੇ ਤੁਰਨ ਲੱਗੇ ਤੇ ਕਈ ਘੋੜੇ ਜੋ ਲੰਗੜੇ ਹੋ ਗਏ। ਜਦੋਂ ਉਹਨਾਂ ਨੇ ਤਫਤੀਸ਼ ਕੀਤੀ ਤਾਂ ਇਸ ਜਗ੍ਹਾ ਦੀ ਪੁਟਾਈ ਕੀਤੀ ਗਈ ਤੇ ਇਹ ਸ਼ਿਵਜੀ ਮਹਾਰਾਜ ਦਾ ਵਿਗ੍ਰਹਿ ਪ੍ਰਗਟ ਹੋਇਆ ਔਰ ਉਹ ਉਸ ਵਕਤ ਫਿਰ ਗੱਲ ਕੀਤੀ ਗਈ ਤੇ ਬੀਰਬਲ ਜਿਹੜਾ ਸੀ ਉਹਦਾ ਵਜ਼ੀਰ ਸੀਗਾ, ਬੀਰਬਲ ਦੇ ਕਹਿਣ ਤੇ ਫਿਰ ਅਕਬਰ ਨੇ ਇਸ ਮੰਦਰ ਦਾ ਨਿਰਮਾਣ ਕੀਤਾ। ਔਰ ਇਹ ਜਿਹੜਾ ਸ਼ਿਵ ਸ਼ਿਵਜੀ ਮਹਾਰਾਜ ਜੋ ਵਿਰਾਜਮਾਨ ਹੈ, ਇੱਥੇ ਨਹੀਂ ਹੈਗਾ। ਇਹ ਸਿਰਫ ਵਰਲਡ ਵਿੱਚ ਦੋ ਜਗ੍ਹਾ ਹੀ ਹੈ, ਇੱਕ ਕਲਾਨੌਰ ਔਰ ਇੱਕ ਮੱਕਾ। ਮੱਕਾ ਵੀ ਜੋ ਹੈ ਉਹ ਵੀ ਇਹੋ ਇਹੋ ਸ਼ਿਵ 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 ਵਿਗ੍ਰਹਿ ਹੈ, ਉਹ ਵੀ ਅੰਡਰਗਰਾਉਂਡ ਹੈ। ਉਹਦੇ ਵੀ ਜਿਹੜੇ ਮੁਸਲਮਾਨ ਕਮਿਊਨਿਟੀ ਹਜ ਨੂੰ ਜਾਂਦੇ ਹਨ, ਉਹਦੇ ਦਰ- ਦਰਸ਼ਨ ਤੇ ਨਹੀਂ ਕਰਦੇ ਪਰ ਉਹਦਾ ਬੋਸਾ ਕਰਦੇ ਹਨ। ਔਰ ਇਸ ਜਗ੍ਹਾ ਤੇ ਕਲਾਨੌਰ ਹਰ ਸਾਲ ਸ਼ਿਵਰਾਤਰੀ ਦੇ ਮੇਲੇ ਤੇ ਸ਼ਿਵ- ਮੇਲਾ ਲੱਗਦਾ ਹੈ ਔਰ ਇਸ ਮੇਲੇ ਦੀਆਂ ਬਹੁਤ ਧੁੰਮਾਂ ਨੇ, ਬਹੁਤ ਦੂਰ ਦੂਰ ਤੋਂ ਲੋਕੀ ਆਉਂਦੇ ਨੇ ਔਰ ਆਪਣਾ ਆਣ ਕੇ ਇੱਥੇ ਮੰਨਤਾਂ ਮਨਾਉਂਦੇ ਨੇ। ਔਰ ਇਸ ਇਸ ਦੀ ਸ਼ੋਭਾ ਵਾਸਤੇ ਹਰ ਸਾਲ ਪੁਰ- ਸ਼ਿ- ਸ਼ਿਵਾਲਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ, ਜਿਹੜੀ ਕਿ ਕੋਰਟ ਦੇ ਹੁਕਮਾਂ ਨਾਲ ਬਣੀ ਹੈ। ਪਹਿਲੋਂ ਇੱਥੇ ਪੁਜਾਰੀ ਰਹਿੰਦੇ ਸੀ ਔਰ ਉਸ ਮੰਦਰ ਦੀ ਜ਼ਮੀਨ ਦਾ ਨਜਾਇਜ਼ ਵਰਤੋਂ ਕਰ ਰਹੇ ਸੀਗੇ, ਤਾਂ ਸ਼ਹਿਰ ਅਦਾਲਤ ਰਲ ਕੇ ਮੁਕੱਦਮਾ ਕਰਕੇ ਤੇ ਉਹ ਮੁਕੱਦਮੇ ਵਿੱਚ ਇਹ ਕਮੇਟੀ ਬਣੀ ਹੈ। ਔਰ ਉਸ ਕਮੇਟੀ ਨੇ ਇਹ ਜਿਹੜੀ ਬਿਲਡਿੰਗ ਤੁਸੀਂ ਜੋ ਦੇਖ ਰਹੇ ਹੋ, ਉਹ ਇਹ ਚੌਦਾਂ ਸਾਲ ਚਾਰ ਸੌ ਸਾਲ ਪੁਰਾਣੀ ਨਹੀਂ ਹੈ। ਉਹ ਸਾਰੀ ਬਿਲਡਿੰਗਾਂ ਨੂੰ ਢਾਹ ਕੇ ਤੇ ਫਿਰ ਨਵੀਂ ਬਿਲਡਿੰਗਾਂ ਦਾ ਉਸਾਰਾ ਕੀਤਾ ਗਿਆ ਹੈ। ਔਰ ਅੱਗੇ ਵੀ ਇੱਥੇ ਯਾਤਰੀਆਂ ਦੇ ਰਹਿਣ ਵਾਸਤੇ ਕਮਰੇ ਬਣਾਏ, ਦਸ ਕਮਰੇ ਬਣਾਏ ਹਨ, ਬਾਥਰੂਮ ਲੈਟਰਨ ਬਣਾਏ ਗਏ ਹਨ। ਔਰ ਜਿਹੜੇ ਉਹਨਾਂ ਵਾਸਤੇ ਸ਼ਿਵਰਾਤਰੀ ਦੇ ਮੇਲੇ ਉਤੇ ਜਦੋਂ ਗਿਆਰਾਂ ਦਿਨ ਦੀ ਪਹਿਲਾਂ ਸ਼- ਪ੍ਰਭਾਤ ਫੇਰੀ ਨਿਕਲਦੀ ਹੈ, ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਬੜੀ ਸ਼ਰਧਾ ਨਾਲ ਜਾਂਦੀ ਹੈ, ਲੋਕੀ ਸ਼ਰਧਾ ਪੂਰਵਕ ਆਪਣੇ ਘਰ ਬਣਾਉਂਦੇ ਨੇ ਔਰ ਉਹਨਾਂ ਭਗਤਾਂ ਦੀ ਸੇਵਾ ਕਰਦੇ ਨੇ। ਉਸ ਤੋਂ ਬਾਅਦ ਨਾਲ ਸ਼ਿਵ ਸ਼ਿਵ ਪੁਰਾਣ ਦਾ ਪਾਠ ਰੱਖਿਆ ਜਾਂਦਾ ਹੈ, ਜਿਹੜਾ ਨੌ ਦਿਨ ਦਾ ਚੱਲਦਾ ਹੈ। ਉਸ ਦਾ ਭੋਗ ਵੀ ਬਾਰਾਂ ਤਰੀਕ ਨੂੰ ਪਿਆ ਤੇ ਸ਼ੋਭਾ ਯਾਤਰਾ ਦੇ ਭੋਗ ਬਾਰਾਂ ਨੂੰ ਪਿਆ ਤੇ ਤੇਰਾਂ ਤਰੀਕ ਨੂੰ ਫਿਰ ਸ਼ਿਵ ਸ਼ਿਵ ਰਾਮਚਰਿਤ ਮਾਨਸ ਦਾ ਪਾਠ ਰੱਖਿਆ ਗਿਆ ਹੈ। ਹਰ ਸਾਲ ਰੱਖਿਆ ਜਾਂਦਾ ਹੈ ਔਰ ਉਹਦਾ ਭੋਗ ਜਿਹੜਾ ਅੱਜ ਪਏਗਾ। ਅੱਜ ਫਿਰ ਮੁੜ ਕੇ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਸ ਵਿੱਚ ਹਜ਼ਾਰਾਂ ਲੋਕ ਹੀ ਕਲਾਨੌਰ ਦੇ ਬਾਹਰੋਂ ਲੋਕ ਆਣਗੇ, ਉਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣਗੇ ਔਰ ਇਹ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਮੁੜ ਕੇ ਸ਼ਿਵ ਮੰਦਰ ਅੰਤ ਸਮਾਪਤ ਹੋਏਗੀ। ਰਾਹ ਵਿੱਚ ਬ- ਲੱਖਾਂ ਲੋਕਾਂ ਨੇ ਵੱਖ ਵੱਖ ਜਗ੍ਹਾ ਤੇ ਲੰਗਰ ਲਾਏ ਹੋਣ ਔਰ ਉਹਨਾਂ ਦੇ ਫੁੱਲਾਂ ਦੀ ਵਰਸ਼ਾ ਕਰਦੇ ਹਨ ਔਰ ਕਈ ਤਰ੍ਹਾਂ ਦੇ ਇੰਤਜ਼ਾਮ ਹਨ। ਇੱਥੇ ਵੀ ਹਰ- ਹਰ ਸਾਲ ਲੋਕ ਜਿਹੜੇ ਸ਼ਿਵਰਾਤਰੀ ਦੇ ਸ਼ਿਵਰਾਤਰੀ ਔਰ ਉਸ ਤੋਂ ਪਹਿਲੇ ਵੀ ਲੰਗਰ, ਇੱਥੇ ਲੰਗਰ ਦੀ ਸੇਵਾ ਚਾਲੂ ਹੈ। ਲੰਗਰ ਇੱਥੇ ਚੌਵੀ ਬਾਰਾਂ ਮਹੀਨੇ ਲੱਗਾ ਰਹਿੰਦਾ ਹੈ ਔਰ ਉਹ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਇਸ ਵਾਸਤੇ ਤੁਸੀਂ ਤੁਸੀਂ ਵੀ ਆਓ ਔਰ ਆ ਕੇ ਆਪਣੇ ਆਪਣੀਆਂ ਮਨੋਕਾਮਨਾ ਪੂਰਨ ਕਰੋ। ਮੇਰਾ ਪੱਕਾ ਵਾਅਦਾ ਹੈ, ਮੈਂ ਯਕੀਨ ਨਾਲ ਕਹਿ ਸਕਦੇ ਹਾਂ ਸ਼- ਔਰ ਸ਼ਰਤ ਨਾਲ ਕਹਿ ਸਕਦਾ ਹਾਂ ਕਿ ਜਿਹੜਾ ਵੀ ਸ਼ਿਵਰਾਤਰੀ ਦੇ ਮੌਕੇ ਤੇ ਆਣ ਕੇ ਆਪਣੀ ਮਨੋਕਾਮਨਾ ਮਨ ਰੱਖੇਗਾ, ਸ਼ਿਵ ਜੀ ਵਾਲੇ ਉਹਦੀ ਪੂਰਨ ਕਰਨਗੇ। ਜੈ ਸ਼ੰਕਰ।
जय श्री राम, जय शंकर की ਸਾਰਿਆਂ ਨੂੰ। ये कलानौर शिव मंदिर, ये गुरदासपुर डिस्ट्रिक्ट में पड़ता है कलानौर शिव मंदिर। तो ये प्राचीन शिवाला है। यहाँ जो है राजा अकबर डेरा डाल रखा था। तो पीछे जो है ये मंदिर के पीछे जो है घोड़ों का तबेला हुआ करता था। तो जब उसके घोड़े निकलते थे तो हर एक घोड़ा लूला लंगड़ा हो जाता था, आगे नहीं जा पाता था। फिर अकबर इस जगह को खुदवाता है तो प्राचीन शिवलिंग निकलती है। उसने पहले जो है मंदिर बनाई थी, मंदिर का आकार बनाया था, ऊपर मस्जिद का आकार था, नीचे मंदिर का था। उसके बाद जो है राजा रणजीत सिंह के लड़के खड़क सिंह, उनका शासक आया, उन्होंने मस्जिद के ऊपर मंदिर बनाई। उनको सपना आया था कि ये शिव जी हैं। उसके बाद जब खुदाई करते समय शिवलिंग पे कई बजी तो एक तरफ से खून और लस्सी निकल रहा था शिवलिंग से। नाग देवता इन पे कभी भी आते हैं और बैठ जाते हैं। जो भी लोग मनोकामना मन से मांगते हैं पूरी होती है। मंदिर के ऊपर चार स्तंभ हैं, वो चारों स्तंभ में उल्लू बैठते हैं। अमावस्या के दिन और ज्यादा जोर जोर से चिल्लाते हैं, जैसे लोग सांसें चलाते हैं वैसे पहरा देते हैं उल्लू। यही इतिहास है। जो भी मनोकामना लोग मांगते हैं पूरी होती है। और अभी जो है शिवरात्रि का टाइम चल रहा है तो भक्तजनों की भीड़ लगी हुई है, सभी लोग श्रद्धा पूर्वक मत्था टेक रहे हैं। और आप भी आइए, सभी लोग दर्शन कीजिए, मनोकामना मांगिए भगवान से। जय श्री राम।
आज जो मनाया जा रहा है, जो निकाली जा रही है?
ये अभी जो है फिलहाल रामायण चल रहा है। रामायण के बाद आज जो है शोभा यात्रा निकाली जाएगी। तो शोभा यात्रा में सभी लोग आए, शामिल हों। फिर कल जो है रात में बारह बजे से पहर शुरू हो जाएगा। तो शिवरात्रि के दिन आज रात बारह बजे से यहाँ मनाया जाता है, तो पहले दिन से ही म- मनाया जाता है। फिर कल जो है आठ बजे से लेकर और चार बजे तक चार पहर की पूजा होगी शिव मंदिर में। सभी लोग आइए, पूजा वंदना करिए। जय श्री राम।
देशों विदेशों में जो संगत आ रही, कमेटी ਵੱਲੋਂ पूरे प्रबंध कर लिए?
हाँ जी, हाँ जी, लंगर का प्रबंध किया गया है। लंगर अच्छी व्यवस्था है, रहने सहने की, लंगर की, हर चीज की व्यवस्था की गई है कमेटी ਵੱਲੋਂ। जगराता होंगे, सभी चीज की व्यवस्था अच्छे से कमेटी द्वारा की गई, मंदिर कमेटी द्वारा। जय श्री राम।
जो शोभा यात्रा वो पूरे शहर का में शहर
हाँ जी, हाँ जी, पूरे शहर को घूम घूमती है, पूरे शहर को। दो बजे स्टार्ट हो जाती है, यहाँ से निकल जाती है। शाम को जो है छह बजे यहाँ मंदिर फिर से प्रवेश करती है।